ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਵਧੀਆ? ਕੱਲ ਦੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਦੀ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦੇਵੋਗੇ। ਅੱਜ ਵੀ ਇੱਕ ਮੈਂ ਨਵੀਂ ਚੀਜ਼ ਲੈ ਕੇ ਆਈ ਹਾਂ ਔਰ ਬਿਲਕੁਲ ਹੀ ਸਸਤਾ ਔਰ ਵਧੀਆ ਸੌ ਸਾਲ ਪੁਰਾਣਾ ਨੁਸਖਾ। ਤੇ ਚਲੋ ਫਿਰ ਵੀਡੀਓ ਵੱਲ ਵਧਦੇ ਹਾਂ। ਤੇ ਕੱਲ ਜਿਹੜੀ ਵੀਡੀਓ ਪਾਈ ਸੀ ਮੈਨੇ, ਉਹ ਬਹੁਤ ਵਧੀਆ ਸੀਗੀ। ਉਹਨੂੰ ਤੁਸੀਂ ਕਰਕੇ ਦੇਖੋਗੇ ਨਾ, ਤੁਸੀਂ ਖੁਦ ਕਹੋਗੇ ਕਿ ਹਾਂ, ਵਾਕਈ ਇਹ 'ਚ ਗੱਲਬਾਤ ਹੈਗੀ ਆ ਵੀ ਚੀਜ਼ ਦੇ ਵਿੱਚ। ਚਲੋ ਟਾਈਮ ਵੇਸਟ ਨਾ ਕਰੀਏ, ਆਪਾਂ ਵੀਡੀਓ ਵੱਲ ਚੱਲੀਏ ਤੇ ਤੁਹਾਨੂੰ ਦਿਖਾਨੀ ਆ ਮੈਂ। ਹਾਂਜੀ, ਆ ਦੇਖੋ, ਆਪਾਂ ਨੇ ਮੈਨੇ ਚੀਜ਼ਾਂ ਲਈਆਂ ਨੇ ਥਾਲੀ ਦੇ ਵਿੱਚ ਤੇ ਇੱਕ ਚੀਜ਼ ਮੈਨੇ ਇਹ ਨੇ ਚਾਰ ਚੀਜ਼ਾਂ ਤੇ ਮਾਚਿਸ ਦੀਆਂ ਤੀਲੀਆਂ, ਅਦਰਕ ਤੇ ਤੇਜ਼ ਪੱਤਾ ਔਰ ਕਪੂਰ, ਤੇ ਚਾਰੋਂ ਚੀਜ਼ਾਂ ਲੈਣੀਆਂ ਨੇ। ਆਪਾਂ ਪੰਜ ਮਿੰਟ ਦੇ ਵਿੱਚ ਚੀਜ਼ ਤਿਆਰ ਕਰ ਲੈਣੀ, ਤੁਹਾਨੂੰ ਦਿਖਾਨੀ ਆ ਮੈਂ। ਇਹ ਕਪੂਰ ਦੀਆਂ ਟਿੱਕੀਆਂ ਨੇ, ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਇਹਦੇ ਵਿੱਚੋਂ, ਹਨਾ। ਇਹਨਾਂ ਦੀ ਖੁਸ਼ਬੂ ਬਹੁਤ ਹੁੰਦੀ ਆ, ਕੱਢਣ ਸਾਰ ਹੀ ਮਤਲਬ ਐਵੇਂ ਨੱਕ ਨੂੰ ਲੱਗ ਗਿਆ ਚੜਨ। ਠੀਕ ਹੈ ਜੀ, ਇਹ ਚਾਰ ਚੀਜ਼ਾਂ ਨੇ, ਚਾਰ ਚੀਜ਼ਾਂ ਇੰਨੀ ਬੈਸਟ ਚੀਜ਼ ਬਣੂਗੀ ਨਾ, ਤੁਸੀਂ ਦੇਖਦੇ ਰਹਿ ਜਾਓਗੇ। ਕਰਦੇ ਹਾਂ ਤਿਆਰ। ਆਪਾਂ ਲਵਾਂਗੇ ਫੈਮ, ਫੈਮ ਲੈ ਕੇ ਨੀਚੇ ਚਲਾਵਾਂਗੇ ਅੱਗ। ਠੀਕ ਹੈ ਜੀ, ਥੋੜਾ ਜਿਹਾ ਪਾਵਾਂਗੇ ਤੇਲ। ਤੇਲ ਨੂੰ ਗਰਮ ਹੋਣ ਦਿਓ, ਗਰਮ ਹੋਣ ਤੱਕ ਵੇਟ ਕਰਦੇ ਹਾਂ ਆਪਾਂ। ਚਲੋ ਜੀ, ਤੇਲ ਹੋ ਗਿਆ ਗਰਮ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ, ਪਹਿਲਾਂ ਸਭ ਤੋਂ ਇਹ ਪਾਵਾਂਗੇ ਤੀਲੀਆਂ। ਠੀਕ ਹੈ ਜੀ, ਸੌ ਸਾਲ ਪੁਰਾਣਾ ਨੁਸਖਾ ਹੈ, ਬਹੁਤ ਹੀ ਜ਼ਿਆਦਾ ਕਾਰਗਰ ਹੈ, ਇਹਨੂੰ ਤੁਸੀਂ ਜ਼ਰੂਰ ਟਰਾਈ ਕਰੋ ਔਰ ਦੇਸੀ ਨੁਕਤਾ ਬਿਲਕੁਲ ਹੀ। ਇਹ ਤੀਲੀਆਂ ਨੂੰ ਜਦੋਂ ਤੱਕ ਆਪਣੇ ਆਪ ਵਿੱਚ ਇੰਨਾ ਤੇਲ ਗਰਮ ਹੋਣਾ ਹੋਣਾ ਚਾਹੀਦਾ ਕਿ ਜਦੋਂ ਇਹਨਾਂ ਨੂੰ ਆਪਣੇ ਆਪ ਅੱਗ ਲੱਗ ਕੇ ਵਿੱਚ ਸਾਰੀਆਂ ਜਲ ਜਾਣਗੀਆਂ ਇਹ। ਤੁਹਾਨੂੰ ਮੈਂ ਦਿਖਾਨੀ ਆ। ਹੁਣ ਤੁਸੀਂ ਦੇਖਿਓ, ਇਹ ਸਾਰੀਆਂ ਜਲ ਰਹੀਆਂ ਨੇ ਨਾ, ਕੱਲੀ ਕੱਲੀ ਕਰਕੇ ਜਲੇਗੀ ਇਹ। ਦੇਖੋ, ਆਪਾਂ ਥੋੜੀਆਂ ਜਿਹੀਆਂ ਹੋਰ ਪਾਉਂਦੇ ਆ ਇਹਦੇ ਵਿੱਚ, ਦੋ ਚਾਰ। ਦੇਖੋ, ਇਹ ਸਾਰੀਆਂ ਜਲ ਕੇ ਜਦੋਂ ਕੱਲੀ ਕੱਲੀ ਜਲ ਕੇ ਨਾ ਸਾਰੀ ਉਹ ਹੋ ਜੂਗੀ। ਆਹ ਦੇਖੋ, ਕੱਲੀ ਕੱਲੀ ਇਹਦੇ ਵਿੱਚ ਜਲ ਜੂਗੀ। ਬਾਅਦ ਆਪਾਂ ਪਾਵਾਂਗੇ ਇਹ 'ਚ ਕਪੂਰ, ਤੇਜ਼ ਪੱਤਾ। ਠੀਕ ਹੈ ਜੀ, ਇਹਨੂੰ ਅਦਰਕ ਨੂੰ ਥੋੜਾ ਕੁੱਟ ਲਾਂਗੇ ਆਪਾਂ।
ਸਾਡਾ ਮਰਿਆ ਨਹੀਂ।
ਕੁੱਟ ਕੇ ਨਾ ਇਹ ਇਹਦੇ ਵਿੱਚ ਸਿੱਟਾਂਗੇ ਆਪਾਂ, ਇਹਦੇ ਵਿੱਚ ਪਾਵਾਂਗੇ। ਠੀਕ ਹੈ ਜੀ। ਇਹਨੂੰ ਦਸ ਬਾਰਾਂ ਮਿੰਟ ਕਰਾਵਾਂਗੇ। ਥੋੜੇ ਛਿੱਟੇ ਲੱਗ ਰਹੇ ਨੇ, ਇਸ ਕਰਕੇ ਮੈਂ ਵੀਡੀਓ ਪਰੇ ਰੱਖੀ ਆ। ਦੇਖੋ, ਬਿਲਕੁਲ ਹੀ ਬਹੁਤ ਹੀ ਕਾਰਗਰ ਨੁਸਖਾ ਇਹ। ਪੂਰਾ ਰਸ ਜਿਹਾ ਨਿਕਲ ਜੇ ਨਾ ਇਹਦੇ ਵਿੱਚੋਂ, ਐਨ ਦਸ ਕੁ ਮਿੰਟ ਇਹਨੂੰ ਆਪਾਂ ਨੂੰ ਪਤਾ ਲੱਗੀ ਜਾਂਦਾ ਨਾ ਸਾਰਾ ਹੋ ਗਿਆ। ਠੀਕ ਹੈ ਜੀ। ਇਹਦਾ ਪੂਰਾ ਰਸ ਜਿਹਾ ਨਿਕਲ ਜਾਵੇ ਐਨ ਚੰਗੀ ਤਰ੍ਹਾਂ, ਆਪਾਂ ਇਹਨੂੰ ਕਰਾਂਗੇ। ਲਓ ਜੀ, ਹੁਣ ਇਹ ਹੋ ਗਿਆ ਆਪਣਾ ਤਿਆਰ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਬਸ ਹੋ ਗਿਆ ਇਹ। ਠੀਕ ਹੈ ਜੀ। ਇਹਨੂੰ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਹੋਣ ਦੇਵਾਂਗੇ। ਲਓ ਜੀ, ਇਹ ਹੋ ਗਿਆ ਹੁਣ ਠੰਡਾ। ਇਹਨੂੰ ਆਪਾਂ ਕਿਸੇ ਭਾਂਡੇ 'ਚ ਪਾਉਣ ਲਾਂਗੇ। ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ ਕਿਸ ਚੀਜ਼ ਲਈ ਬਣਾਉਣਾ ਇਹ। ਇਹ ਦੇਖੋ, ਮੈਂ ਦੋ ਲਏ ਨੇ ਦੀਵੇ, ਮੇਰੇ ਕੋਲ ਪਏ ਸੀਗੇ ਦੀਵਾਲੀ ਵਾਲੇ ਦੀਵੇ ਪਏ ਸੀ ਦੋ, ਮੈਂ ਇਹਨਾਂ ਨੂੰ ਭਰ ਲਿਆ। ਭਰਨ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਰੱਖਾਂਗੇ ਕਾਟਨ। ਠੀਕ ਹੈ ਜੀ। ਦੇਖੋ, ਹੁਣ ਇਸ ਤੋਂ ਬਾਅਦ ਆਪਾਂ ਤੇਲ ਪਾ ਲਿਆ ਹਨਾ ਦੋਨੋਂ ਦੀਵਿਆਂ ਦੇ ਵਿੱਚ, ਤੇ ਬੱਤੀ ਨੂੰ ਰੱਖਾਂਗੇ ਇਦਾਂ, ਬੱਤੀਆਂ ਰੱਖ ਕੇ ਇਹਦੇ ਵਿੱਚ। ਹੁਣ ਤੁਸੀਂ ਸੋਚਦੇ ਹੋ ਕਰਨਾ ਕੀ ਹੈ, ਇਹਦਾ ਮੈਂ ਦੱਸਦੀ ਹਾਂ ਤੁਹਾਨੂੰ। ਬਸ ਇਹਦੇ ਨਾਲ ਭੱਜਣਗੇ ਜੀ ਸਾਡੇ ਘਰ ਦੇ ਕੀੜੇ ਮਕੌੜੇ, ਮੱਖੀ ਮੱਛਰ ਦੂਰ ਜਾਣਗੇ। ਨਾਲੇ ਦੇਸੀ ਨੁਕਤਾ। ਅੱਜ ਕੱਲ੍ਹ ਦੇ ਜਿਹੜੇ ਆਪਾਂ ਲਾਉਂਦੇ ਹਾਂ, ਆਹ ਆਲ ਆਊਟ ਲਾਉਂਦੇ ਹਾਂ ਜਾਂ ਹੋਰ ਉਹ ਗੋਲ ਗੋਲ ਜਿਹੇ ਕੀ ਹੁੰਦੇ ਨੇ ਉਹ ਹਨਾ, ਕਛੂਆ ਛਾਪ ਕਹਿੰਦੇ ਆਪਾਂ ਹਨਾ ਉਹਨਾਂ ਨੂੰ, ਤੇ ਉਹਨਾਂ 'ਚ ਕਿੰਨੇ ਕੈਮੀਕਲ ਹੁੰਦੇ ਨੇ, ਕਿੰਨਾ ਕੁਛ ਉਹਨਾਂ ਵਿੱਚੋਂ ਨਿਕਲਦਾ ਹਨਾ, ਆਪਾਂ ਸੌਂਦੇ ਅੰਦਰ ਜਾਂਦਾ ਆਪਣੇ। ਇਹ ਬਿਲਕੁਲ ਦੇਸੀ ਨੁਕਤਾ ਹੈ, ਦੇਸੀ ਚੀਜ਼ਾਂ ਨੇ, ਇਹਨਾਂ ਦਾ ਕੋਈ ਨੁਕਸਾਨ ਨਹੀਂ, ਕੁਛ ਨਹੀਂ ਹੈਗਾ। ਤੇ ਤੇ ਬਸ ਇਹਨਾਂ ਆਪਾਂ ਚਲਾਵਾਂਗੇ। ਸਾਡੇ ਘਰ ਵੀ ਬਹੁਤ ਮੱਖੀ ਮੱਛਰ, ਤੇ ਮੈਂ ਸੋਚਿਆ ਨਾਲੇ ਵੀਡੀਓ ਬਣ ਜੂਗੀ, ਨਾਲੇ ਤੁਹਾਨੂੰ ਦਿਖਾਇਆ ਜਾਊਗਾ, ਨਾਲੇ ਮੈਂ ਆਪਣੇ ਘਰ ਦੇ ਭਜਾਊਂਗੀ ਮੱਖੀ ਮੱਛਰ। ਔਰ ਘਰ ਦੇ ਵਿੱਚ ਨੈਗੇਟਿਵਿਟੀ ਵੀ ਨਹੀਂ ਆਉਂਦੀ ਇਹ ਚੀਜ਼ ਦੇ ਨਾਲ, ਕਿਉਂਕਿ ਇਹ 'ਚ ਕਪੂਰ ਪਾਇਆ ਗਿਆ ਔਰ ਉੱਪਰੋਂ ਇਹ ਅਗਨੀ ਹੈ, ਤੇ ਇਹ ਵੀ ਪੁਰਾਣੇ ਬਜ਼ੁਰਗਾਂ ਦਾ ਕਹਿਣਾ ਹੈ। ਦੇਖੋ ਜੀ, ਆਪਣੀ ਹੋ ਗਈ ਹੁਣ ਤਿਆਰ, ਤੇ ਆਪਾਂ ਨੇ ਇਹ ਰੱਖ ਦੇਣਾ ਹੁਣ ਆਪਣੇ ਆਪਣੇ ਜਗ੍ਹਾ ਜਿੱਥੇ ਜ਼ਿਆਦਾ ਮੱਖੀ ਮੱਛਰ ਆ। ਵੀਡੀਓ ਲਾਈ ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਸੋਹਣਾ ਜਿਹਾ, ਔਰ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।